ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਇਹ ਪਿੰਡ ਭਦੌੜ ਦੇ ਬਿਲਕੁਲ ਨੇੜੇ ਹੈ, ਵੈਸੇ ਤਪਾ ਤਹਿਸੀਲ ਤੇ ਜ਼ਿਲ੍ਹਾ ਇਹਨੂੰ ਬਰਨਾਲਾ ਲੱਗਦਾ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ, ਰੂਟੀਨ 'ਚ ਪਸ਼ੂ ਵਿਕਰੀ ਵਾਲੇ ਹੁੰਦੇ ਆ ਤੇ ਹਫਤੇ 'ਚ ਇੱਕ ਅੱਧੀ ਵੀਡੀਓ ਤੁਹਾਨੂੰ ਇੱਥੋਂ ਦਿਖਾਉਂਦੇ ਵੀ ਰਹੀਦਾ। ਨਾਲ ਇਸ ਵੀਰ ਦਾ ਆਪਦਾ ਇੱਕ ਫਾਰਮ ਵੀ ਹੈ, ਜਿਹਦੇ ਕਰਕੇ ਘਰ ਦੀਆਂ ਵਹਿੜਾਂ ਵੀ ਤਿਆਰ ਹੁੰਦੀਆਂ ਤੇ ਆਏ ਸਾਲ ਹੀ ਉਹਨਾਂ ਚੋਂ ਕੁਛ ਨਗ ਬਾਈ ਸੇਲ ਕਰਦਾ ਹੈ। ਅੱਜ ਜਿਹੜੀ ਵੀਡੀਓ ਇਹਦੇ 'ਚ ਟੋਟਲ ਨਗ ਚਾਰ ਆ ਦੋਸਤੋ। ਇੱਕ ਵਹਿੜ ਇਹਦੀ ਬਾਈ ਦੀ ਹੋਮ ਬਰੀਡ ਹੈ, ਪਹਿਲੇ ਨੰਬਰ ਤੇ ਖੜੀ, ਇਧਰੋਂ ਤੁਸੀਂ ਦੇਖੋ, ਨਾਲ ਕੁਛ ਖਰੀਦੇ ਹੋਏ ਪਸ਼ੂ ਹੈ।
ਉਹਨੂੰ ਸ਼ੂ
ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ, ਪਸ਼ੂ ਜਿਹੜਾ ਵੀ ਤੁਹਾਨੂੰ ਇਹਨਾਂ ਚੋਂ ਜੱਚਦਾ ਹੈ, ਕਿਉਂਕਿ ਰਕਮ ਤੁਸੀਂ ਕਾਫੀ ਲਾਉਣੀ ਹੁੰਦੀ ਹੈ ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦਣਾ ਹੈ ਜਿਹੜਾ ਵੀ ਪਸ਼ੂ ਇਹਨਾਂ ਚੋਂ ਤੁਹਾਨੂੰ ਵਧੀਆ ਲੱਗਿਆ। ਆਓ ਬਾਈ ਨੂੰ ਮਿਲਦੇ ਹਾਂ ਦੋਸਤੋ, ਸ਼ੁਰੂਆਤ ਕਰਦੇ ਹਾਂ ਇੱਕ ਬੜੀ ਸੋਹਣੀ ਝੋਟੀ ਤੋਂ। ਢਾਂਚੇ ਦੀ ਵੀ ਸੋਹਣੀ ਹੈ, ਸਿੰਗਾਂ ਦੀ ਵੀ ਸੋਹਣੀ ਹੈ ਤੇ ਹਵਾਨਾ ਵੀ ਚੰਗਾ ਸਾਫ ਸੁਥਰਾ ਹੈ। ਇਸੇ ਤੋਂ ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਾਂਗੇ। ਗੁਰਪ੍ਰੀਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਚਾਰ ਨਗ ਦਿਖਾਉਣ ਲੱਗੇ ਆਪਾਂ।
ਹਾਂਜੀ ਵੀਰੇ।
ਮੱਝ ਜਾਂ ਇਹ ਝੋਟੀ ਕਹ ਲਓ, ਕਿੰਨਵਾਂ ਸੂਆ ਇਹਨੇ ਸੂਣਾ?
ਇਹ ਵੀਰੇ ਦੂਜਾ ਸੂਆ, ਯਾਨੀ ਕਿ ਪਹਿਲੇ ਸੂਏ ਮਾਲਕਾਂ ਦੇ ਦੱਸਣ ਮੁਤਾਬਕ ਇਹਨੇ ਤੇਰਾਂ ਕਿਲੋ ਸਾਢੇ ਤੇਰਾਂ ਕਿਲੋ ਦੁੱਧ ਦਿੱਤਾ।
ਹੂੰ, ਠੀਕ ਹੈ,
ਠੀਕ ਹੈ ਜੀ। ਤੇ ਹਲੇ ਇਹ ਇੱਕ ਅੱਧਾ ਦਿਨ ਸੂਣ ਨੂੰ ਲੈਂਦੀ ਆ, ਇੱਕ ਲੈ ਜੇ ਦੋ ਲੈ ਜੇ, ਤੇ ਬਾਕੀ ਇੱਕ ਲੱਖ ਤੇ ਪੈਂਹਠ ਹਜ਼ਾਰ ਇਹਦੀ ਡਿਮਾਂਡ ਆ, ਲੈਣ ਦੇਣ ਜਾਂ ਬਸ।
ਠੀਕ ਹੈ, ਠੀਕ ਹੈ। ਖੋਲੀ ਬਾਈ ਨੂੰ। ਦੋਸਤੋ, ਇੱਕ ਲੱਖ ਤੇ ਪੈਂਹਠ ਹਜ਼ਾਰ ਇਸ ਝੋਟੀ ਦੀ ਡਿਮਾਂਡ, ਸੂਆ ਦੂਜਾ, ਤੇਰਾਂ ਸਾਢੇ ਤੇਰਾਂ ਕਿਲੋ ਪਹਿਲਾਂ ਨੇ ਦੁੱਧ ਪਾਇਆ। ਛੋਟਾ ਸਿੰਗ ਹੈ, ਫੁੱਲ ਸੰਭੀ ਵੀ ਪੂਰੇ ਚੌੜੇ ਢਾਂਚੇ ਦੀ ਹੈ। ਉੱਤੋਂ ਤੁਸੀਂ ਇਹਦੀ ਚੌੜਾਈ ਜ਼ਰੂਰ ਦੇਖ ਲਿਓ। ਗਾਵਾਂ ਵਾਲਾ ਹਵਾਨਾ ਲੱਗਾ, ਫਿਟਿੰਗ ਵਾਲਾ ਸਟਰਕਚਰ ਬਹੁਤ ਸੋਹਣਾ ਦੋਸਤੋ ਝੋਟੀ ਦਾ। ਜਾਣ ਦੇ ਥੋੜੀ ਅੱਗੋਂ ਮੋੜੀ ਬਈ। ਹਵਾਨਾ ਅੱਗੋਂ ਚੰਗਾ ਭਰ ਲਿਆ, ਪਿਛਾਂਹ ਨੂੰ ਹਵਾਨਾ ਹਜੇ ਭਰੂਗੀ ਕਿਉਂਕਿ ਅਜੇ ਦਿਨ ਲੈ ਜਾਣੇ ਆ। ਲਿਆ ਬਈ ਵਾਪਸ ਘੁਮਾ ਲਾ। ਸੋ ਪਹਿਲੇ ਨੰਬਰ ਤੇ ਸੋਹਣੀ ਝੋਟੀ ਦੋਸਤੋ, ਇੱਕ ਲੱਖ ਤੇ ਪੈਂਹਠ ਹਜ਼ਾਰ ਡਿਮਾਂਡ। ਖੁੰਝੀ ਕਿਤੋਂ ਵੀ ਨਹੀਂ ਦਿਸਦੀ ਕਰਮਾਂ ਵਾਲੀ, ਇਦਾਂ ਦਾ ਇਹਦਾ ਸਟਰਕਚਰ ਹੈ। ਪੂਛ ਇਹਦੀ ਖੁੱਚਾਂ ਤੱਕ ਆਉਂਦੀ ਹੈ। ਇਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਇੱਕ ਤਾਜੀ ਸੂਈ ਵੀ ਗਾਂ, ਥਣ ਹੱਥੀਂ ਚਵਾਈ ਵਾਲੇ ਵੀ ਹੈ, ਢਾਂਚਾ ਵੀ ਸੋਹਣਾ। ਗੁਰਪ੍ਰੀਤ ਬਾਈ, ਇਹਦੀ ਕੀ ਡਿਟੇਲ ਹੈ?
ਇਹ ਵੀਰੇ ਕੱਲ ਸੂਈ ਆ ਤੇ ਇਹਦੇ ਥੱਲੇ ਅਠਾਰਾਂ ਕਿਲੋ ਯਾਨੀ ਕਿ ਬੌਲੀ ਆ, ਤੇ ਆ ਬੱਚੇ ਨੂੰ ਇਹਨੇ ਜਨਮ ਦਿੱਤਾ ਜੀ, ਜੇਲ ਜੱਪਾ ਸਭ ਕੁਛ ਪੈ ਗਿਆ ਸੀ।
ਹੂੰ, ਠੀਕ ਹੈ। ਹੂੰ, ਠੀਕ ਹੈ।
ਤੇ ਇੱਕ ਲੱਖ ਤੇ ਇਹਦੀ ਪੰਜ ਹਜ਼ਾਰ ਲੈਣ ਦੇਣ ਡਿਮਾਂਡ ਆ।
ਠੀਕ ਹੈ, ਤੋਰੀ ਬਾਈ।
ਯਾਨੀ ਕਿ ਜਿਹੜੀਆਂ ਪਸ਼ੂਆਂ ਦੀ ਆਪਣੀ ਡਿਮਾਂਡ ਆ ਇਹ ਜਾਇਜ਼ ਜੀ ਮੰਨ ਕੇ ਚੱਲਿਓ, ਘੱਟ ਵੱਧ ਨਹੀਂ ਵੱਧ ਕਰਨੇ ਆਪਾਂ।
ਠੀਕ ਹੈ, ਠੀਕ ਹੈ। ਸੋ ਦੋਸਤੋ, ਬਾਹਲਾ ਫਰਕ ਰੇਟ ਚੋਂ ਪੈਣਾ ਨਹੀਂ। ਇੱਕ ਲੱਖ ਤੇ ਪੰਜ ਹਜ਼ਾਰ ਡਿਮਾਂਡ ਹੈ। ਕੱਦ ਚੰਗਾ, ਵੇਲ ਚੰਗੀ ਹੈ ਗਾਂ ਦੀ, ਵੱਛਾ ਇਹਨੇ ਦਿੱਤਾ, ਥਣ ਇਹਦੇ ਹੱਥੀਂ ਚੁਆਈ ਵਾਲੇ ਵੀ ਹੈ, ਹਵਾਨਾ ਸੋਹਣਾ ਫਿਟਿੰਗ ਵਾਲਾ।
ਅਠਾਰਾਂ ਕਿਲੋ ਵਾਂਗੂ ਬੌਲਾ ਬਾਈ ਕਹਿੰਦਾ ਵੀ ਮੰਨ ਕੇ ਕੋਈ ਵੀ ਭਰਾ ਸੌਦਾ ਕਰ ਲੇ। ਸਟਰਕਚਰ ਦੇਖੋ ਕਰਮਾਂ ਵਾਲੀ ਦਾ, ਸੋਹਣੀ ਵਹਿੜ ਆ ਦੋਸਤੋ। ਬਰੀਡਿੰਗ ਤੇ ਕੰਮ ਕਰਨਾ ਹੈ, ਐਚ ਐਫ ਨਸਲ ਜੇ ਕੋਈ ਵੀਰ ਬਣਾਉਣੀ ਚਾਹੁੰਦਾ ਤਾਂ ਇੱਕ ਲੱਖ ਪੰਜ ਹਜ਼ਾਰ ਚ ਗਾਂ ਮਿਲ ਜੂਗੀ, ਬੱਚੇ ਚੰਗੇ ਪਾ ਦੂਗੀ ਕਰਮਾਂ ਵਾਲੀ ਇਹ। ਹਵਾਨਾ ਦੇਖੋ ਇਹਦਾ, ਪ੍ਰੋਪਰ ਫਿਟਿੰਗ ਵਾਲਾ ਹਵਾਨਾ। ਇਹਨੇ ਬੱਚੇ ਨੂੰ ਜਨਮ ਦਿੱਤਾ ਹੈ। ਇਹ ਤੋਂ ਅੱਗੇ ਤੁਹਾਨੂੰ ਦਿਖਾਉਣੇ ਆ ਦੋਸਤੋ ਇੱਕ ਵੈੜ ਜਿਹੜੀ ਗੱਭਣ ਖੜੀ ਹੈ ਵਿਚਾਲੇ। ਬਾਈ ਗੁਰਪ੍ਰੀਤ, ਜਿਹੜੀ ਤਿੰਨ ਨੰਬਰ ਤੇ ਵੈੜ ਖੜੀ ਹੈ, ਕਿੰਨਵਾਂ ਸੂਆ?
ਹਾਂਜੀ ਬਾਈ, ਇਹ ਵੀਰੇ ਖੀਰੀ ਆ ਦੰਦਾਂ ਦੀ, ਠੀਕ ਆ।
ਠੀਕ ਹੈ। ਹੂੰ
ਜੇ ਤਾਂ ਮੰਨੇ ਤਿਆਰ ਤੂਰ ਪੂਰੀ ਫੁੱਲ ਕਰਕੇ ਫਿਰ ਤਾਂ ਬਾਈ ਚਾਹੇ ਇਹਦਾ ਡੇਢ ਮੰਗਲਾ ਚਾਹੇ ਇਹਦਾ ਪੌਣੇ ਦੋ ਮੰਗਲਾ, ਉਹ ਆਪਣੀ ਮਰਜ਼ੀ ਨਾਲ ਮੁੱਲ ਚੱਲਣਾ ਹੁੰਦਾ ਗਾ।
ਹੂੰ ਹੂੰ ਹੂੰ
ਦੰਦਾਂ ਦੀ ਖੀਰੀ ਹੈ, ਬੀਸਟ ਦੀ ਆਪ ਆ ਤੇ ਪੰਜਾਹ ਜ਼ੀਰੋ ਬਾਹਠ ਦੇ ਜਰਸੀ ਦਾ ਸੀਮਨ ਲੱਗਿਆ ਜੀ।
ਹੂੰ ਠੀਕ ਹੈ।
ਇਹ ਅੱਜ ਇਹਦੇ ਵੀਹ ਦਿਨ ਬਾਕੀ ਆ ਤੇ ਇਹਦਾ ਲੈਣ ਦੇਣ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ ਜੀ।
ਹੂੰ ਠੀਕ ਹੈ, ਖੋਲੀ ਬਈ। ਸੋ ਦੋਸਤੋ ਦੰਦੋਂ ਖੀਰੀ, ਵੀਹ ਦਿਨ ਬਾਕੀ, ਪੂਰੀ ਰੁੱਤ ਚ ਸੂਊ, ਪੂਰੀ ਠੰਡ ਚ ਸੂਊਗੀ। ਰਾਸ਼ਨ ਪਾਉਣਾ ਸ਼ੁਰੂ ਕਰ ਦਿਓ ਜੇ ਕਰਮ ਵਾਲੀ ਦੁੱਧ ਸੋਹਣਾ ਦੇ ਦੂਗੀ, ਕਿਉਂਕਿ ਠੰਡ ਚ ਪਸ਼ੂ।
ਲੇਵਾ ਬਹੁਤ ਸੋਹਣਾ ਹੈਗਾ, ਨਸਲ ਬਹੁਤ ਸੋਹਣੀ ਆ, ਪਰ ਜੇ ਬੰਦੇ ਕੱਚੀਆਂ ਬੱਸੀਆਂ ਦਾ ਦੋ ਦੋ ਲੱਖ ਰੁਪਈਆ ਵੀ ਮੰਗੀ ਜਾਂਦੇ ਆ, ਪਰ ਮੇਰਾ ਇਹ ਕੰਮ ਹੁੰਦਾ ਵੀ ਜਦੋਂ ਵੇਚਣੀ ਆ ਤਾਂ ਉਹਨੂੰ ਮੁੱਲ ਸਾਵਾਂ ਉਹਦਾ ਹੋਵੇ।
ਹੂੰ ਹੂੰ ਠੀਕ ਹੈ। ਇਹ ਖਰੀਦੀ ਵੀ ਆਪਣੀ ਕੋਲ
ਹਾਂ ਬਾਈ, ਖਰੀਦੀ ਵੀ ਆ।
ਲਿਆ ਬਈ ਵਾਪਸ। ਸੋ ਵੀਹ ਦਿਨ ਬਾਕੀ ਦੋਸਤੋ, ਦੰਦੋਂ ਖੀਰੀ ਹੈ, ਸੂਆ ਪਹਿਲਾ ਸੂਊਗੀ, ਢਾਂਚਾ ਸੋਹਣਾ ਇਹਦਾ, ਰੰਗ ਰੂਪ ਸੋਹਣਾ ਹੈ, ਬਾਕੀ ਦੰਦ ਆਪਾਂ ਖੜੇ ਆ ਸਾਰੇ, ਠੀਕ ਹੈ। ਸੋ ਸਾਰੇ ਦੰਦ ਅਜੇ ਖੜੇ ਆ।
ਇੱਥੇ ਸਮਾਰ ਕੇ ਦਿਖਾ ਦੀ ਸਾਨੂੰ।
ਹਵਾਨਾ ਦੇਖੋ ਕਰਮ ਵਾਲੀ ਦਾ, ਫਿਟਿੰਗ ਵਾਲਾ ਹਵਾਨਾ ਪੂਰਾ ਪ੍ਰੋਪਰ। ਹਜੇ ਜਦੋਂ ਪੂਰੀ ਤਿਆਰ ਹੋਊਗੀ ਉਦੋਂ ਜੱਜਮੈਂਟ ਹੋਣੀ ਸਹੀ। ਲਿਆ ਬਈ। ਸੋ ਇੱਕ ਲੱਖ ਤੇ ਦਸ ਹਜ਼ਾਰ ਅੱਜ ਦਾ ਇਹਦਾ ਰੇਟ ਹੈ। ਲਾਸਟ ਉੱਤੇ ਇੱਕ ਹੋਰ ਵੈੜ ਤੁਹਾਨੂੰ ਦਿਖਾਉਣੇ ਉਹ ਬਾਈ ਦੀ ਮੈਂ ਪਹਿਲਾਂ ਦੱਸਿਆ ਸੀ ਤੁਹਾਨੂੰ ਵੀ ਹੋਮ ਬਰੀਡ ਹੈ। ਗੁਰਪ੍ਰੀਤ, ਜਿਹੜੀ ਇਹ ਲਾਸਟ ਉੱਤੇ ਵੈੜ ਖੜੀ ਹੈ ਬਈ, ਇਹ ਤਾਂ ਘਰ ਦੀ ਵੱਛੀ ਹੈ।
ਹਾਂਜੀ ਵੀਰੇ, ਇਹ ਘਰ ਦੀ ਬੱਸੀ ਆ।
ਠੀਕ ਹੈ, ਕੀ ਡਿਟੇਲ ਹੈ ਇਹਦੀ?
ਇਹ ਵੀਰੇ ਹੈਮਨ ਦੀ ਆਪ ਆ ਤੇ ਟੈਜੀ ਟਾਸੇ ਤੇ ਵਰਲਡ ਵਾਈਡ ਦਾ ਲੱਗਿਆ ਵਾ, ਨਾਨ ਸੈਕਸਰ ਲੱਗਿਆ ਵਾ, ਕੋਈ ਸੈਕਸਰ ਕਹਿ ਕੇ ਨਹੀਂ ਦੇਣੀ ਵੀਰੇ।
ਹੂੰ ਠੀਕ ਹੈ। ਹੂੰ
ਮੰਨ ਵੀ ਹੁਣ ਮੇਰੇ ਇਸ ਟਾਈਮ ਮੇਰੇ ਕੋਲੇ ਸੋਲਾਂ ਗਾਈਆਂ ਸੂਈਆਂ ਸੀ, ਦੋ ਬੱਸੀਆਂ ਸਪੇਅਰ ਹੋ ਗਈਆਂ, ਚੌਦਾਂ ਦੀਆਂ ਚੌਦਾਂ ਦੂਜੀਆਂ ਬੱਸੀਆਂ ਹੀ ਆ, ਪਰ ਆਪਾਂ ਸੈਕਸਰ ਕਹਿ ਕੇ ਫੇਰ ਵੀ ਨਹੀਂ ਕਿਸੇ ਨੂੰ ਗਾਂ ਦਿੱਤੀ।
ਹੂੰ ਠੀਕ ਹੈ। ਗੁਰਪ੍ਰੀਤ, ਇਹਦਾ ਕਿੰਨੇ ਦਿਨ ਬਾਕੀ ਹੈ ਬਈ?
ਇਹਦੇ ਵੀਰੇ ਉੱਨੀ ਤਰੀਕ ਨੂੰ ਦਿਨ ਪੂਰੇ ਆ। ਦੰਦਾਂ ਦੀ ਇਹ ਦੋ ਦੰਦ ਅੱਜ ਹੀ ਫੜ ਕੇ ਲਿਆਂਦੀ ਆ ਉਧਰੋਂ।
ਠੀਕ ਹੈ।
ਜਿਹੜਾ ਭਰਾ ਆਊਗਾ ਕੋਲੇ ਦੇਖ ਲੂ ਤੇ ਊਂ ਜੇ ਮੂੰਹ ਪਟਾ ਲਿਆ ਤਾਂ ਦਿਖਾ ਲੂੰ, ਖੁੱਲੀਆਂ ਫਿਰਦੀਆਂ ਅਡਵਾਇਡ ਪੁਣਾ ਕਰਦੀਆਂ।
ਹੂੰ ਹੂੰ
ਤੇ ਮੰਨ ਵੀ ਉੱਨੀ ਤਰੀਕ ਤੋਂ ਬਾਅਦ ਇਹ ਪੰਜ ਦਿਨ ਲੈ ਜੇ, ਚਾਰ ਦਿਨ ਉੱਤੇ ਲੈ ਜੇ, ਉਹ ਲਊ।
ਇਹਦਾ ਰੇਟ ਕੀ ਰੱਖਦੇ?
ਇਹਦਾ ਰੇਟ ਵੀਰੇ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਲੈਣ ਦੇਣਾ ਬਸ।
ਠੀਕ ਹੈ, ਖੋਲੀ ਬਈ।
ਤੋਰ ਦੇ।
ਸੋ ਦੋਸਤੋ ਡਾਟਾ ਇਹਦਾ ਸਾਰਾ ਮਿਲ ਜਾਣਾ ਕਿਉਂਕਿ ਬਾਈ ਦੇ ਹੋਮ ਬਰੀਡ ਹੈ। ਖੁੱਲੀਆਂ ਫਿਰਦੀਆਂ ਵਹਿੜਾਂ ਦੇ ਵਿੱਚੋਂ ਫੜ ਕੇ ਲਿਆਂਦੀ ਹੈ, ਤੋਰ ਕੇ ਤੁਹਾਨੂੰ ਇਸੇ ਤਰ੍ਹਾਂ ਦਿਖਾ ਦਿੰਨੇ ਆ। ਪਹਿਲਣ ਵਹਿੜ ਹੈ,
ਹੌਲੀ ਮੂਹਰੋਂ ਰੋਕ ਲਈ ਜਾਂਦੀ।
ਉਹ ਦੇਖੋ ਇਹਦਾ ਸਟਰਕਚਰ, ਹਵਾਨਾ ਫਿਟਿੰਗ ਵਾਲਾ ਹੀ ਰੱਖੂਗੀ ਦੋਸਤੋ। ਦੇਖੋ ਹਵਾਨੇ ਦੀ ਚੌੜਾਈ। ਇਹਦਾ ਰੇਟ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਜਿਹੜਾ ਉਹ ਅੱਜ ਦਾ ਰੱਖਿਆ। ਹਜੇ ਉੱਨੀ ਤਰੀਕ ਨੂੰ ਦਿਨ ਪੂਰੇ ਹੋਣੇ। ਕਮਾਲਾ ਬਾਈ, ਕੁਛ ਦਿਨ ਪਸ਼ੂ ਉੱਤੇ ਵੀ ਲੈ ਜਾਂਦਾ ਹੈ। ਥਣ ਚੰਗਾ ਨਰੋਆ ਲੱਗਾ, ਬਰੀਡ ਕੁਆਲਿਟੀ ਚੰਗੀ ਹੈ।
ਇੱਥੇ ਹੀ ਬੰਦ ਸਾਹਮਣੇ,
ਸੋ ਇਹ ਦੱਸੋ ਚਾਰ ਨਗ ਸੀ। ਗੁਰਪ੍ਰੀਤ ਬਾਈ, ਕੋਈ ਵੱਛੀ ਵੀ ਵੇਚਣੀ ਹੈ ਛੋਟੀ?
ਸਾਹਮਣੇ ਮਾਰੋ, ਸਾਹਮਣੇ ਤਾਂ। ਹਾਂਜੀ ਹਾਂ, ਉਹ ਛੋਟੀ ਬੱਸੀ ਆਏ ਆ ਜੀ।
ਹੂੰ
ਠੀਕ ਆ, ਆਪਾਂ ਗਾਂ ਲਈ ਆ ਤੋਕੜ,
ਹੂੰ
ਨਾ ਕਿਸੇ ਨੂੰ ਝੂਠ ਬੋਲ ਕੇ ਮੈਂ ਦੇਵਾਂ।
ਹੂੰ ਹੂੰ
ਆਓ ਖੜੀ ਆ ਗਾਂ, ਮਾਲਕਾਂ ਦੇ ਘਰੋਂ ਪੱਚੀ ਕਿਲੋ ਦੁੱਧ ਮਿਣ ਕੇ ਲਿਆਂਦਾ ਸੀਗਾ ਜੀ।
ਠੀਕ ਹੈ।
ਠੀਕ ਆ, ਉਹਨਾਂ ਦੇ ਦੱਸਣ ਮੁਤਾਬਕ ਇਹ ਹੈਮਰ ਦੀ ਆ, ਪਰ ਮੈਨੂੰ ਪਤਾ ਕੁਛ ਨਹੀਂ ਜੀ।
ਹੂੰ ਹੂੰ ਠੀਕ ਹੈ।
ਦੇਖੋ ਜਿਹੜੀ ਜਾਇਜ਼ ਗੱਲ ਆ, ਬੱਸੀ ਆ ਜੀ, ਇਹਦੀ ਸਾਢੇ ਤਿੰਨ ਮਹੀਨੇ ਉਮਰ ਆ।
ਕਿਹੜੀ ਵੱਛੀ ਹੈ ਕਿਹੜੀ? ਹੂੰ ਹੂੰ
ਠੀਕ ਹੈ, ਗਾਂ ਵੇਚਣੀ ਨਹੀਂ, ਗਾਂ ਤਾਂ ਰੱਖਣੀ ਹੈ ਜੀ।
ਠੀਕ ਹੈ।
ਸਾਢੇ ਤਿੰਨ ਮਹੀਨੇ ਇਹਦੀ ਉਮਰ ਆ, ਚਾਰ ਇਹਦੇ ਥਣ ਆ ਜੀ।
ਹੂੰ
ਤੇ ਇਹ ਹੈਮਰ ਦੀ ਵੀ ਹੋ ਸਕਦੀ ਆ, ਇਹ ਹੋਰ ਕਿਸੇ ਦੀ ਵੀ ਹੋ ਸਕਦੀ ਆ।
ਹੂੰ
ਉਹਦੇ ਲਈ ਮੈਂ ਸੌਰੀ ਮੰਗਦਾ ਵੀ ਮੈਂ ਇੱਥੋਂ ਉਹ ਕੰਮ ਹੁੰਦਾ ਨਹੀਂਗਾ।
ਠੀਕ ਠੀਕ ਹੈ। ਅੱਛਾ, ਇਹ ਕੀ ਰੇਟ ਹੈ ਇਹਦਾ?
ਰੇਟ ਇਹਦਾ ਪੱਚੀ ਹਜ਼ਾਰ ਰੁਪਈਆ ਜੀ।
ਦੋਸਤੋ ਸਾਢੇ ਤਿੰਨ ਮਹੀਨੇ ਉਮਰ ਹੈ, ਪੱਚੀ ਹਜ਼ਾਰ ਇਹਦਾ ਰੇਟ ਹੈ। ਬਰੀਡ ਕੁਆਲਿਟੀ ਇਹਦੀ ਚੰਗੀ ਹੈ, ਮਾਂ ਦਾ ਦੁੱਧ ਇਹਦਾ ਪੱਚੀ ਲੀਟਰ ਹੈ। ਸੋ ਇਹ ਵੱਛੀ।
ਮਾਂ ਤਾਂ ਵੀਰ ਜੀ ਦੇਖੋ, ਮੈਂ ਫੇਰ ਵੀ ਉਹੀ ਗੱਲ ਚ ਆ, ਮਾਂ ਤਾਂ ਪੰਜਾਹ ਕਿਲੋ ਦੁੱਧ ਚੋਣਾ ਆਪਾਂ ਅਗਲੇ ਸੂਏ, ਜੇ ਉਵੇਂ ਵੇਚਣ ਵਾਲੀ ਹੁੰਦੀ ਤਾਂ ਮੈਂ ਵਿਕਾਊ ਹੀ ਕਰ ਦਿੰਦਾ।
ਹੂੰ ਹੂੰ ਅੱਛਾ। ਹੂੰ ਹੂੰ ਹੂੰ
ਆਹ ਖੜੀ ਆ, ਇਹਦੇ ਢਿੱਡ ਦੀਆਂ ਨਾੜਾਂ ਨੂੜਾਂ ਜਿਹੜੇ ਹਿਸਾਬ ਨਾਲ ਮੈਂ ਰੱਖਣ ਨੂੰ ਲਈ, ਆਪਾਂ ਅਗਲੀ ਨੂੰ ਪੰਜਾਹ ਕਿਲੋ ਦੁੱਧ ਚੋਣਾ ਗਾ।
ਹੂੰ ਠੀਕ ਹੈ। ਸੋ ਦੋਸਤੋ ਇਸ ਵੈੜ ਦੀ ਧੀ ਹੈ, ਜੇ ਕੋਈ ਵੀਰ ਖਰੀਦਣਾ ਚਾਹਵੇ ਤਾਂ ਕੰਟੈਕਟ ਕਰ ਲਿਓ। ਅੱਜ ਦੀ ਵੀਡੀਓ ਦੇ ਵਿੱਚ ਫਿਲਹਾਲ ਇਹ ਪਸ਼ੂ ਜਿਹੜੇ ਤੁਹਾਨੂੰ ਦਿਖਾਉਣੇ ਸੀ ਸਾਰੇ। ਸੋ ਮਿਹਰਬਾਨੀ ਦੋਸਤੋ ਵੀਡੀਓ ਦੇਖਣ ਲਈ। ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦ ਲਓ, ਰੇਟ ਸਾਰੇ ਤੁਹਾਨੂੰ ਵੀਡੀਓ 'ਚ ਦੱਸਦੇ।